ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਕਈ ਮਹੀਨਿਆਂ ਤੋਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਕਿਸਾਨ ਆਪਣੇ ਹੱਕਾਂ ਲਈ ਮੋਰਚਾ ਲਾਈ ਬੈਠੇ ਨੇ। ਅੱਜ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਬਲਾਕ ਪ੍ਰਧਾਨ ਗੁਰਨਾਮ ਸਿੰਘ ਢੈਂਠਲ ਨੇ ਵੀਡੀਓ ਪਾ ਕੇ ਇੱਕ ਸੰਦੇਸ਼ ਜਾਰੀ ਕੀਤਾ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਮੋਦੀ ਤੇ ਅਮਿਤ ਸ਼ਾਹ ਦੇ ਪੁਤਲੇ ਸਾੜੇ ਜਾਣਗੇ। 10 ਤਰੀਕ ਨੂੰ ਮੋਦੀ ਤੇ ਅਮਿਤ ਸ਼ਾਹ ਦੇ ਪੁਤਲੇ ਸਾੜੇ ਜਾਣਗੇ ਤੇ ਨੌਜਵਾਨ ਸਭਾ ਵੱਲੋਂ ਪੱਕੇ ਤੌਰ ਤੇ ਗੁਰਨਾਮ ਸਿੰਘ ਢੈਂਠਲ ਦੀ ਅਗਵਾਈ ਵਿੱਚ ਪੱਕੇ ਤੌਰ ਤੇ ਖਨੌਰੀ ਲੰਗਰ ਦਾ ਵੀ ਪ੍ਰਬੰਧ ਕਰ ਦਿੱਤਾ ਹੈ। ਗੁਰਨਾਮ ਸਿੰਘ ਢੈਂਠਲ ਨੇ ਦੱਸਿਆ ਵੀ ਜਦੋਂ ਤੱਕ ਮੋਰਚਾ ਚੱਲੇਗਾ, ਉਦੋਂ ਤੱਕ ਇਹ ਲੰਗਰ ਵੀ ਚੱਲਣਗੇ। ਆਓ ਆਪਾਂ ਅੱਗੇ ਗੱਲਬਾਤ ਕਰਦੇ ਹਾਂ, ਕੀ ਕੀ ਉਹਨਾਂ ਨੇ ਕਿਹਾ।
ਦੇ ਪਿਛਲੇ 11 ਮਹੀਨਿਆਂ ਦੇ ਕਰੀਬ ਸੰਘਰਸ਼ ਚੱਲ ਰਿਹਾ ਹੈ। ਅੱਜ 45 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਨੂੰ, ਤਾਂ ਸਰਕਾਰ ਦੀ ਕੰਨ ਤੇ ਜੂੰ ਨਹੀਂ ਰੇਂਗ ਰਹੀ। ਇਸ ਕਰਕੇ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ 10 ਤਰੀਕ ਨੂੰ ਸਾਰੇ ਪਿੰਡਾਂ ਵਿੱਚ ਦੋਨੇ ਫੋਰਮਾਂ ਵੱਲੋਂ ਇਹ ਐਲਾਨ ਆਇਆ, ਕਾਲ ਆਈ ਹੈ ਕਿ ਸਾਰੇ ਪਿੰਡਾਂ ਦੇ ਵਿੱਚ ਮੋਦੀ ਤੇ ਅਮਿਤ ਸ਼ਾਹ ਦੇ ਪੁਤਲੇ ਫੂਕੇ ਜਾਣਗੇ। ਤੇ ਸਾਰਿਆਂ ਨੂੰ ਬੇਨਤੀ ਹੈ ਵੀ 11 ਵਜੇ ਦੇ ਕਰੀਬ ਆਪੋ ਆਪਣੇ ਪਿੰਡਾਂ ਦੇ ਵਿੱਚ ਪੁਤਲੇ ਫੂਕੋ। ਬਾਕੀ ਸਾਂਝੇ ਤੌਰ ਤੇ ਸਹੀ 11 ਵਜੇ ਬਾਬਾ ਬੰਦਾ ਸਿੰਘ ਜੀ ਬਹਾਦਰ ਸਮਾਣੇ ਚੌਂਕ ਦੇ ਵਿੱਚ ਅਸੀਂ ਮੋਦੀ ਸਰਕਾਰ ਦਾ, ਮੋਦੀ ਦਾ ਪਿੱਟ ਸਿਆਪਾ ਕਰਾਂਗੇ ਤੇ ਉਹਦਾ ਪੁਤਲਾ ਫੂਕਾਂਗੇ ਸਾਰੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਮਾਣੇ ਤੋਂ ਨੌਜਵਾਨ ਸਭਾ, ਕਲੋਨੀ, ਤੇਜ ਕਲੋਨੀ ਪੈਂਦੀ ਹੈ, ਇਹ ਸਾਰੇ ਭਰਾ ਜਿਹੜੇ ਨੇ ਰਲੇ ਮਿਲ ਕੇ ਸੇਵਾ ਕਰ ਰਹੇ ਨੇ। ਨੌਜਵਾਨ ਸਭਾ ਇਹ ਸਮਾਣੇ ਤੋਂ ਸਾਡੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਨਾਲ ਇਹ ਜੁੜੇ ਹੋਏ ਨੇ। ਤੇ ਅੱਜ ਇਹਨਾਂ ਨੇ ਕੱਲ੍ਹ ਦੀ ਬੇਨਤੀ ਕਰੀ ਸੀ ਵੀ ਅਸੀਂ ਜਿਹੜਾ ਲੰਗਰ ਆ ਉਹ ਪੱਕਾ ਲਾਉਣਾ ਜਾ ਕੇ ਖਨੌਰੀ, ਉੱਥੇ 5 ਦਿਨ ਲੱਗਦੇ ਨੇ, 7 ਦਿਨ ਲੱਗਦੇ ਨੇ, ਉਹ ਅੱਗੇ ਗੁਰੂ ਮਹਾਰਾਜ ਦੀ ਮਰਜ਼ੀ ਹੈ, ਉਹਨੇ ਕਿੰਨੇ ਦਿਨ ਇਹ ਸੇਵਾ ਲੈਣੀ ਹੈ ਇਹਨਾਂ ਤੋਂ। ਤੇ ਹੁਣ ਇਹਨਾਂ ਨੇ ਪੂਰੀ ਤਿਆਰੀ ਕਰੀ ਹੋਈ ਹੈ। ਅੱਜ ਇਹ ਸ਼ਾਮ ਤੱਕ ਇੱਥੋਂ ਚੱਲ ਕੇ ਖਨੌਰੀ ਬਾਰਡਰ ਤੇ ਪਹੁੰਚ ਜਾਣਗੇ ਤੇ ਉੱਥੇ ਇਹ ਜਾ ਕੇ ਇਹ ਆਪਣਾ ਲੰਗਰ ਲਾਉਣਗੇ। ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦਾ ਜਿਹੜਾ ਲੰਗਰ ਹੈ, ਅਸੀਂ ਬੇਨਤੀ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਵੀ ਇਹ ਲੰਗਰ ਆਪਦਾ ਮਿਹਰ ਭਰਿਆ ਹੱਥ ਰੱਖ ਕੇ ਲੰਗਰ ਚਲਾ ਕੇ ਰੱਖਿਓ ਤੇ ਇਹਨਾਂ ਨੌਜਵਾਨਾਂ ਤੇ ਮਿਹਰ ਭਰਿਆ ਹੱਥ ਰੱਖਿਓ ਵੀ ਇਹ ਉੱਥੇ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਨੇ ਫੋਰਮਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨੌਜਵਾਨ ਸਭਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਤੱਕ ਇੰਨਾ ਹੀ। ਅੱਗੇ ਤੋਂ ਫਿਰ ਆਪਾਂ ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਆਗਿਆ। ਸਾਡੇ ਚੈਨਲ ਨੂੰ ਜਰੂਰ, ਜੋਰ ਟੀਵੀ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।